Viewers, welcome back in program. ਜੀ ਡਾਕਟਰ ਸਾਹਿਬ, ਅਗਲੇ ਇਸ਼ੂ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਤੇ ਸਰੋਤਿਆਂ ਦੱਸ ਦਈਏ, ਵਿਊਅਰਸ, ਜੇ ਤੁਸੀਂ T V eighty-four ਨਾਲ ਜਾਂ ਪ੍ਰੋਗਰਾਮ ਸੱਚੋ ਸੱਚ ਨਾਲ ਫੇਸਬੁੱਕ ਰਾਹੀਂ ਜੁੜੇ ਹੋ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਕਰੋ ਤੇ ਸ਼ੇਅਰ ਕਰੋ ਅਤੇ ਨਾਲ ਹੀ YouTube ਤੇ ਸਬਸਕ੍ਰਾਈਬ ਕਰੋ। Thank you so much. ਐ ਵੀ ਦੱਸਣਾ ਚਾਹੁੰਦੇ ਹਾਂ ਕਿ ਜੋ ਸਾਡੇ ਪ੍ਰੋਗਰਾਮ ਦਾ ਸਮਾਂ ਸੀਮਾ ਹੈ, ਉਹ ਪੌਣੇ ਅੱਠ ਤੋਂ ਲੈ ਕੇ ਨੌ ਵਜੇ ਤੱਕ ਹੈ। Thank you so much, so keep watching T V eighty-four. ਜੀ ਡਾਕਟਰ ਸਾਹਿਬ, ਹੁਣ ਆਪਾਂ ਗੱਲਬਾਤ ਕਰਾਂਗੇ ਬਰਗਾੜੀ ਮੋਰਚੇ ਦੀ। ਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਕਿ ਸਿੱਖ ਸੰਗਤਾਂ ਨੇ ਆਪਣਾ ਜੋ ਬਣਦੀ ਹਾਜ਼ਰੀ ਉੱਥੇ ਲਵਾਈ ਹੈ, ਬਹੁਤ ਜ਼ਿਆਦਾ ਇਕੱਠ ਦੇਖਣ ਨੂੰ ਮਿਲਿਆ ਹੈ, ਕੀ ਕਹਿਣਾ ਚਾਹੋਗੇ ਜੀ ਡਾਕਟਰ ਸਾਹਿਬ?
ਅ, ਦੇਖੋ, ਜਿਹੜੇ ਪਹਿਲੇ ਸੈਗਮੈਂਟ ਦੇ ਲੈਫਟ ਓਵਰ ਦੋ ਇਸ਼ੂ ਨੇ, ਉਹਨਾਂ ਦੇ ਵਿੱਚ ਕਿਉਂਕਿ ਤੁਸੀਂ ਸ਼ੁਰੂ ਦੇ ਵਿੱਚ ਮਾਫੀ ਮੰਗੀ ਔਰ ਅਸੀਂ ਇਹ ਦੱਸ ਦਈਏ ਕਿ ਵੀ ਅਸੀਂ ਕੋਈ ਆਰਾਮ ਨਹੀਂ ਫਰਮਾਇਆ।
ਆਰਾਮ ਨਹੀਂ ਫਰਮਾਇਆ।
ਅ, ਕ- ਜਿਹੜਾ ਲਾਸਟ ਪ੍ਰੋਗਰਾਮ ਅਸੀਂ ਮੰਗਲਵਾਰ ਨੂੰ ਕੀਤਾ, ਬੁੱਧਵਾਰ ਅਸੀਂ ਹਿਊਸਟਨ ਟੈਕਸਸ ਲਈ ਫਲਾਈ ਕੀਤਾ ਕਿਉਂਕਿ ਥਰਸਡੇ ਉੱਥੇ ਸਮਾਗਮ ਸੀ ਔਰ ਉੱਥੋਂ ਅਸੀਂ ਫਰਾਈਡੇ ਇੰਡੀਆਨਾ ਪਹੁੰਚੇ ਔਰ ਇੰਡੀਆਨਾ ਦੇ ਸ਼ਹਿਰ ਕੈਪੀਟਲ ਇੰਡੀਅਨਐਪਲਸ ਦੇ ਵਿੱਚ ਜਿਹੜੀ ਉਹਨਾਂ ਦੀ ਚੌਥੀ ਸਾਲਾਨਾ ਸਿੱਖ ਡੇ ਪੈਰੇਡ ਸੀ, ਜਿਹੜੀ ਹਰ ਸਾਲ ਅ, ਬੜੇ ਉਤਸ਼ਾਹ ਦੇ ਨਾਲ ਇਕੱਲੇ ਇੰਡੀਆਨਾ ਸਟੇਟ ਦੇ ਨਹੀਂ, ਗੁਆਂਢੀ ਸੂਬਿਆਂ ਚੋਂ, ਇਲੀਨੋਇਸ ਚੋਂ, ਓਹਾਇਓ ਚੋਂ ਔਰ ਰਿਪਰੈਜ਼ੈਂਟੇਟਿਵ ਗੈਦਰਿੰਗ ਥਾਂ ਥਾਈਂ ਜਿਹੜੇ ਨੇ ਨੁਮਾਇੰਦੇ ਉਹ ਪਹੁੰਚੇ ਹੋਏ ਸੀ।
ਜੀ। ਜੀ।
ਔਰ ਜਿਵੇਂ ਜਦੋਂ ਪਹਿਲੀ ਉਹਨਾਂ ਨੇ ਸਿੱਖ ਡੇ ਪੈਰੇਡ ਸ਼ੁਰੂ ਕੀਤੀ ਹੈ ਚਾਰ ਸਾਲ ਪਹਿਲਾਂ, ਉਦੋਂ ਜਿਹੜੇ ਹੁਣ ਵਾਈਸ ਪ੍ਰੈਜ਼ੀਡੈਂਟ ਨੇ ਵਾਈਟ ਹਾਊਸ 'ਚ ਮਾਈਕ ਪੈਂਸ, ਇਹ ਗਵਰਨਰ ਸੀ ਇੰਡੀਆਨਾ ਦੇ ਔਰ ਇਹਨਾਂ ਨੇ ਖੁਦ ਵਾਕ ਕੀਤਾ ਸੀ ਨਾਲ ਪੈਰੇਡ ਦੇ, ਔਰ ਜਿਹੜੀ ਵੱ- ਬੜੀ ਵੱਡੀ ਗੱਲ ਸੀ।
ਜੀ।
ਔਰ ਹੁਣ ਵੀ ਜਦੋਂ ਤੋਂ ਵਾਈਸ ਪ੍ਰੈਜ਼ੀਡੈਂਟ ਨੇ, ਉਹ ਇਸ ਗੱਲ ਨੂੰ ਯਕੀਨੀ ਬਣਾਉਂਦੇ ਨੇ ਕਿ ਇਸ ਮੌਕੇ ਦੇ ਉੱਤੇ ਉਹ ਖਾਸ ਪੈਗਾਮ ਸਿੱਖਾਂ ਕੌਮ ਦੇ ਨਾਂ, ਸਿੱਖ ਸੰਗਤ ਦੇ ਨਾਂ ਭੇਜਣ। ਔਰ- ਔਰ ਇਸ ਵਾਰ ਵੀ ਉਹਨਾਂ ਦਾ ਉਹ ਮੈਸੇਜ ਉਹਨਾਂ ਦੇ ਭਰਾ, ਸਕੇ ਭਰਾ ਗ੍ਰੈਗ ਪੈਂਸ ਉਹਨਾਂ ਦਾ ਨਾਂ ਹੈ, ਉਹ ਲੈ ਕੇ ਸੰਗਤ ਦੇ ਵਿੱਚ ਆਏ ਔਰ ਉਹਨਾਂ ਨੇ ਉਹ ਸ਼ੇਅਰ ਵੀ ਕੀਤਾ।
ਜੀ।
ਔਰ ਗ੍ਰੈਗ ਪੈਂਸ ਹੁਣ ਖੁਦ ਵੀ ਇੰਡੀਆਨਾ ਦੀ ਇੱਕ ਸੀਟ ਤੋਂ ਕਾਂਗਰਸ ਦੇ ਲਈ ਰਨ ਕਰ ਰਹੇ ਨੇ।
Very good.
ਸੋ ਜ਼ਾਹਰ ਹੈ ਕਿ ਜਿੱਥੇ ਵਾਈਟ ਹਾਊਸ ਦੇ ਵਿੱਚ ਮਾਈਕ ਪੈਂਸ ਦੇ ਰੂਪ 'ਚ ਸਿੱਖਾਂ ਦਾ ਹਮਦਰਦ ਦੋਸਤ ਹੈ, ਉੱਥੇ ਆਉਣ ਵਾਲੀ ਇਸ ਕਾਂਗਰਸ ਦੇ ਵਿੱਚ, ਕਿਉਂਕਿ ਇੰਡੀਆਨਾ ਕਾਫੀ ਰਿਪਬਲਿਕਨ ਡੋਮੀਨੇਟਡ ਸਟੇਟ ਹੈ ਔਰ ਜ਼ਾਹਰਾ ਤੌਰ ਦੇ ਉੱਤੇ ਉਹਨਾਂ ਦੀ ਜਿੱਤ ਯਕੀਨੀ ਹੈ, ਸੋ ਯੂ ਐਸ ਕਾਂਗਰਸ ਦੇ ਵਿੱਚ ਵੀ ਜਿਹੜਾ ਹੈ ਉਹ ਅ, ਸਿੱਖਾਂ ਦੀ ਇੱਕ ਆਵਾਜ਼ ਹੋਏਗੀ।
ਜੀ।
ਔਰ ਉਹਨਾਂ ਦਾ ਮੈਸੇਜ ਜਿਹੜਾ ਕਿ ਉਹਨਾਂ ਨੇ ਛੇ ਅਕਤੂਬਰ ਦੋ ਹਜ਼ਾਰ ਅਠਾਰਾਂ ਅ, ਜਿੱਦਣ ਇਹ ਸੀ ਉਸ ਦਿਨ ਭੇਜਿਆ, ਉਸ ਦੇ ਵਿੱਚ ਉਹਨਾਂ ਨੇ ਕਿਹਾ ਕਿ "I send greetings to each of you gathered today for the Sikh Society of Indiana's fourth annual Sikh Day Parade", ਕਿ ਮੈਂ ਤੁਹਾਨੂੰ ਸਭ ਨੂੰ ਸਿੱਖ ਸੁਸਾਇਟੀ ਆਫ ਇੰਡੀਆਨਾ ਵੱਲੋਂ ਜਿਹੜੀ ਇਹ ਅੱਜ ਚੌਥੀ ਐਨੂਅਲ ਸਿੱਖ ਡੇ ਪੈਰੇਡ ਹੈ, ਇਸ ਮੌਕੇ ਦੇ ਉੱਤੇ ਸ਼ੁਭ ਕਾਮਨਾਵਾਂ ਦਿੰਦਾ, ਬੈਸਟ ਵਿਸ਼ੇਸ ਦਿੰਦਾ।
ਜੀ। ਜੀ।
For the past four years, the Sikh Day Parade has highlighted the rich contributions of Sikh religion, history and culture in American life. ਕਿ ਪਿਛਲੇ ਚਾਰ ਸਾਲਾਂ ਤੋਂ ਇਹ ਜਿਹੜੀ ਸਿੱਖ ਡੇ ਪੈਰੇਡ ਹੈ, ਇਹਨੇ ਸਿੱਖ ਮਜ਼ਹਬ ਦੀਆਂ ਜਿਹੜੀਆਂ ਬਹੁਤ ਅਮੀਰ ਵਿਰਸਾ ਹੈ, ਉਹ ਉਹਨਾਂ ਦੇ ਮਜ਼ਹਬ ਦਾ, ਉਹਨਾਂ ਦੇ ਇਤਿਹਾਸ ਦਾ ਔਰ ਉਹਨਾਂ ਦੀ ਤਹਿਜ਼ੀਬ ਦਾ ਇਹ ਅਮੀਰ ਵਿਰਸਾ ਉਹਨਾਂ ਨੇ ਅਮਰੀਕਨ ਜ਼ਿੰਦਗੀ ਦੇ ਵਿੱਚ ਵੀ ਜਿਹੜਾ ਹੈ ਉਹ ਲਿਆਂਦਾ ਹੈ।
ਜੀ।
It was my privilege as Governor of Indiana to join many of you at the first annual Sikh Day Parade. ਮੇਰੇ ਲਈ ਇਹ ਬੜੀ ਫਖਰ ਵਾਲੀ ਗੱਲ ਸੀ ਕਿ ਜਦੋਂ ਮੈਂ ਤੁਹਾਡੀ ਪਹਿਲੀ ਸਿੱਖ ਡੇ ਪੈਰੇਡ ਦੇ ਵਿੱਚ ਗਵਰਨਰ ਹੋਣ ਦੇ ਨਾਤੇ ਜਿਹੜਾ ਤੁਹਾਡੇ ਨਾਲ ਮੈਂ ਸ਼ਮੂਲੀਅਤ ਕੀਤੀ ਸੀ। And I remain grateful for the real and ongoing impact of your families and communities across the Hoosier State. ਔਰ ਮੈਂ ਇਸ ਗੱਲ ਦੇ ਲਈ ਤੁਹਾਡਾ ਸਭ ਦਾ ਦਿਲੋਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਜਿਹੜਾ ਤੁਹਾਡੇ ਪਰਿਵਾਰਾਂ ਨੇ ਔਰ ਤੁਹਾਡੀ ਕਮਿਊਨਿਟੀ ਨੇ ਸਾਡੀ ਹੂਜ਼ੀਅਰ ਸਟੇਟ ਦੇ ਉੱਤੇ ਪਾਇਆ। ਹੁਣ ਮੈਂ ਵੀ, ਇਹ ਵੀ ਮੇਰੇ ਲਈ ਹੂਜ਼ੀਅਰ ਪਹਿਲਾ ਲਫ਼ਜ਼ ਸੀ, ਪਹਿਲੀ ਵਾਰ ਮੈਂ ਸੁਣਿਆ ਵੀ ਇਹ ਹੂਜ਼ੀਅਰ ਕੀ ਹੈ, ਔਰ ਜਿਹੜੀ ਮੈਂ ਇਸ ਦੇ ਉੱਤੇ ਰਿਸਰਚ ਕੀਤੀ, ਇਹ ਜਿਹੜਾ ਲਫ਼ਜ਼ ਹੈ ਆਲਮੋਸਟ ਅਠਾਰਾਂ ਸੌ ਤੇਤੀ ਦੇ ਵਿੱਚ ਇੱਕ ਪੋਇਮ ਆਈ ਜੌਨ ਫਿਨਲੇ ਦੀ, ਦਾ ਹੂਜ਼ੀਅਰਜ਼ ਨੈਸਟ।
ਜੀ ਜੀ
ਉਸ ਤੋਂ ਬਾਅਦ ਡੇਢ ਸੌ ਸਾਲ ਤੋਂ ਐਜ਼ ਏ ਸਲੈਂਗ ਇਸਤੇਮਾਲ ਹੁੰਦਾ ਸੀ ਹੂਜ਼ੀਅਰ, ਔਰ ਇਸੇ ਤਰ੍ਹਾਂ ਜਿਹੜੀ ਇੰਡੀਆਨਾ ਯੂਨੀਵਰਸਿਟੀ ਦੀ ਐਥਲੈਟਿਕ ਟੀਮ ਹੈ, ਉਸ ਦੇ ਨਾਲ ਵੀ ਇਹ ਵਰਡ ਜੁੜਿਆ ਹੋਇਆ ਹੈ। ਔਰ ਜਨਵਰੀ ਬਾਰਾਂ ਦੋ ਹਜ਼ਾਰ ਸਤਾਰਾਂ ਨੂੰ, ਜ਼ਾਹਰ ਹੈ ਕਿ ਵੀ ਇਹ ਇਸ ਦੌਰ 'ਚ ਹੀ ਹੋਇਆ, ਇਹ ਇੱਕ ਫੈਡਰਲ ਆਰਡਰ ਵੀ ਆਇਆ ਕਿ ਹੁਣ ਇੰਡੀਆਨਾ ਦੇ ਰਹਿਣ ਵਾਲਿਆਂ ਨੂੰ ਇੰਡੀਆਨੀਅਨਸ ਨਹੀਂ ਕਹਿੰਦੇ, ਜਿਵੇਂ ਕੈਲੀਫੋਰਨੀਅਨਸ ਜਾਂ ਨਿਊ ਯਾਰਕਰਸ ਜਾਂ ਵਾਸ਼ਿੰਗਟੋਨੀਅਨਸ, ਲੇਕਿਨ ਉਹਨਾਂ ਨੂੰ ਹੂਜ਼ੀਅਰ ਕਰਕੇ ਕਿਹਾ ਜਾਂਦਾ ਹੈ।
ਜੀ। ਜੀ।
ਔਰ ਇਹ ਅਮਰੀਕਾ ਦੀਆਂ ਪੰਜਾਹ ਸਟੇਟਾਂ ਚੋਂ ਪਹਿਲਾ ਵੱਖਰੀ ਗੱਲ ਹੈ ਕਿ ਜਿੱਥੇ ਉਹਨਾਂ ਨੇ ਇਸ ਲਫ਼ਜ਼ ਨੂੰ ਜਿਹੜਾ ਅਡਾਪਟ ਕੀਤਾ।
ਜੀ ਜੀ
ਔਰ ਇਹ ਜਦੋਂ ਉਹਨਾਂ ਨੇ ਲਿਖਿਆ ਵਾਈਸ ਪ੍ਰੈਜ਼ੀਡੈਂਟ ਨੇ, ਸੋ ਉਹਨਾਂ ਨੇ ਆਪਣੀ ਸਟੇਟ ਦੇ ਲਈ ਲਫ਼ਜ਼ ਹੂਜ਼ੀਅਰ ਸਟੇਟ ਇਸਤੇਮਾਲ ਕੀਤਾ।
ਹੂਜ਼ੀਅਰ।
ਔਰ ਜਿਹੜਾ ਨੈਕਸਟ ਪੈਰਾਗ੍ਰਾਫ ਮੈਂ ਪੜ੍ਹ ਰਿਹਾ, ਕਿਉਂਕਿ ਜਿਹੜੇ ਪ੍ਰਬੰਧਕ ਇਸ ਸਾਰੇ ਨੂੰ ਆਰਗੇਨਾਈਜ਼ ਕਰਦੇ ਨੇ ਉਹ ਵੀ ਔਰ ਇੱਕ ਹੋਰ ਵੀਰ ਜਿਹੜੇ ਹੈਂਡਲ ਕਰ ਰਹੇ ਸੀ ਸਟੇਜ, ਉਹਨਾਂ ਨੇ ਕਿਹਾ ਜੀ ਇਹ ਜਦੋਂ ਬਾਰ-ਬਾਰ ਦੋ ਵਾਰ ਉਹਨਾਂ ਨੇ ਫਰੀਡਮਸ ਦਾ ਸਿੱਖਾਂ ਦੀ ਜ਼ਿਕਰ ਕੀਤਾ ਹੈ, ਇਹਦਾ ਮਤਲਬ ਇਹ ਹੈ ਕਿ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਸਿੱਖ ਸਟਰਗਲ ਦਾ ਵੀ ਅਹਿਸਾਸ ਹੈ।
ਜੀ। ਬਿਲਕੁਲ ਪਤਾ ਹੈ।
ਔਰ ਇਹ ਪੈਰਾਗ੍ਰਾਫ ਹੈ, "It is the greatest honor of my life to serve as vice president to a president who is champion for the Sikh community." ਕਿ ਇਹ ਮੇਰੇ ਲਈ ਬਹੁਤ ਭਾਗਾਂ ਵਾਲੀ ਗੱਲ ਹੈ ਕਿ ਮੈਂ ਉਸ ਪ੍ਰੈਜ਼ੀਡੈਂਟ ਦੇ ਨਾਲ ਵਾਈਸ ਪ੍ਰੈਜ਼ੀਡੈਂਟ ਹਾਂ ਜਿਹੜਾ ਸਿੱਖ ਕਮਿਊਨਿਟੀ ਦਾ ਚੈਂਪੀਅਨ। ਸੋ ਡੋਨਲਡ ਟਰੰਪ ਨੂੰ ਵੀ ਸਿੱਖ ਕਮਿਊਨਿਟੀ ਦਾ ਚੈਂਪੀਅਨ ਨੇ, ਇਹਦੀਆਂ ਕੀ ਨੁਆਂਸਸ ਨੇ ਮੈਨੂੰ ਤਾਂ ਨਹੀਂ ਸਮਝ ਆਈ, ਪਰ ਇਹ ਇੱਕ ਫੇਵਰੇਬਲ ਕਮੈਂਟ ਹੈ।
ਜੀ। Good.
President Trump is fighting for you every day, and under his leadership Our administration will continue to uphold the freedoms of Sikhs and all Americans to add their voices and values to our nation's public life. ਇੱਥੇ ਫਿਰ ਪਹਿਲਾਂ ਟਰੰਪ ਨੂੰ ਚੈਂਪੀਅਨ ਆਫ ਸਿੱਖ ਕਮਿਊਨਿਟੀ ਕਹਿ ਕੇ ਉਹਨਾਂ ਨੇ ਕਿਹਾ ਕਿ ਜੀ ਪ੍ਰੈਜ਼ੀਡੈਂਟ ਟਰੰਪ ਜਿਹੜੇ ਨੇ ਰੋਜ਼ਾਨਾ ਔਰ ਸਾਡਾ ਐਡਮਿਨਿਸਟ੍ਰੇਸ਼ਨ ਉਹਨਾਂ ਸਿੱਖਾਂ ਦੀਆਂ ਆਜ਼ਾਦੀਆਂ ਨੂੰ ਔਰ ਬਾਕੀ ਅਮਰੀਕਨਸ ਨੂੰ ਜਿਹੜਾ ਉਸ ਨੂੰ ਬਰਕਰਾਰ ਰੱਖਣ ਦੇ ਲਈ, ਤਾਂ ਕਿ ਸਾਡੀ ਪਬਲਿਕ ਲਾਈਫ ਦੇ ਵਿੱਚ ਨੇਸ਼ਨ ਦੀ ਇਹ ਆਜ਼ਾਦੀਆਂ ਕਾਇਮ ਰਹਿਣ, ਇਸ ਦੇ ਲਈ ਉਹ ਸੰਘਰਸ਼ੀਲ ਨੇ।
ਜੀ
Thank you to each of you for your heart for our country and your continuous engagement in Indiana and beyond. ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਜਿਹੜਾ ਇਸ ਦੇਸ਼ ਦੇ ਲਈ ਔਰ ਇੰਡੀਆਨਾ ਦੀ ਬਿਹਤਰੀ ਦੇ ਲਈ ਜੁਟੇ ਹੋਏ ਹੋ। May God bless you with a wonderful parade. ਰੱਬ ਤੁਹਾਨੂੰ ਇੱਕ ਸ਼ਾਨਦਾਰ ਪੈਰੇਡ ਦੇ ਨਾਲ ਜਿਹੜਾ ਹੈ ਉਹ ਉਸ ਦੇ ਉੱਤੇ ਆਪਣਾ ਹੱਥ ਰੱਖੇ। And may God continue to bless the United States of America. ਔਰ ਰੱਬ ਜਿਹੜਾ ਹੈ ਅਮਰੀਕਾ ਦੇ ਉੱਤੇ ਵੀ ਮਿਹਰ ਦੀ ਨਜ਼ਰ ਰੱਖੇ।
ਜੀ
ਸੋ ਜ਼ਾਹਰਾ ਤੌਰ ਦੇ ਉੱਤੇ ਮੈਂ ਸਮਝਦਾ ਵੀ ਇਹ ਇੱਕ ਪਰਸਨਲ ਮੈਸੇਜ ਹੈ। ਇੱਕ ਜਨਰਲ ਹੁੰਦਾ ਹੈ ਮੈਸੇਜ ਤਾਂ ਹਰ ਓਕੇਜ਼ਨ ਤੇ ਚਲੇ ਜਾਂਦੇ ਨੇ, ਪਰ ਇਹ ਸਿੱਖਾਂ ਦੀ ਕੰਟਰੀਬਿਊਸ਼ਨ ਨੂੰ ਐਕਨੋਲਜ ਕਰਨਾ ਔਰ ਇਸ ਲੈਵਲ ਦੀ ਗੱਲ, ਔਰ ਜਿਹੜੀ ਗੱਲ ਮੈਂ ਵੀ ਆਪਣੀ ਪ੍ਰੈਜੈਂਟੇਸ਼ਨ 'ਚ, ਹਾਲਾਂ ਕੁਝ ਹਿੱਸਾ ਸਾਡੀ ਉਸ T V eighty-four ਦੀ ਟੀਮ ਨੇ ਉਸ ਦਿਨ ਦਿਖਾਇਆ ਵੀ, ਜਿਨ੍ਹਾਂ 'ਚ ਮੇਰੀ ਸਪੀਚ ਵੀ ਸੀ ਜਿਹੜੀ ਲਾਈਵ ਚੱਲ ਰਹੀ ਸੀ, ਉਸ ਤੋਂ ਪਹਿਲਾਂ ਕੁਝ ਪੈਰੇਡ ਦਾ ਵੀ ਹਿੱਸਾ ਸੀ, ਲੇਕਿਨ ਉਹਨੂੰ ਸਮੁੱਚੇ ਤੌਰ ਦੇ ਉੱਤੇ ਜਿਹੜਾ ਉਹ ਪੈਰੇਡ ਬਿਗਨਿੰਗ ਤੋਂ ਐਂਡ ਉਹਨੂੰ ਐਡਿਟ ਕਰਕੇ ਸਾਡੀ ਜਿਹੜੀ ਟੀਮ ਵੱਲੋਂ ਉਹਦੇ ਤੇ ਕੰਮ ਕੀਤਾ ਜਾ ਰਿਹਾ, ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀਕਐਂਡ ਤੇ ਮੋਸਟ ਲਾਈਕਲੀ ਅਸੀਂ ਅਨਾਉਂਸ ਕਰਾਂਗੇ, ਉਸ ਨੂੰ ਸਾਡੇ ਦਰਸ਼ਕ ਦੇਖ ਸਕਣਗੇ।
ਬਿਲਕੁਲ ਜੀ ਜੀ ਬਿਲਕੁਲ।
ਔਰ ਇਸ ਦੇ ਵਿੱਚ ਪ੍ਰੈਜੈਂਟੇਸ਼ਨ ਵੀ ਜਿਹੜੇ ਨੇ ਅੱਡ ਅੱਡ ਜਥੇਬੰਦੀਆਂ ਵੱਲੋਂ ਉਹਨਾਂ ਦੇ ਬੁਲਾਰੇ, ਔਰ ਬੇਸ਼ੱਕ ਬਹੁਤ ਗਰਮ ਦਿਨ ਸੀ, ਟੈਂਪਰੇਚਰ ਅੱਸੀਆਂ ਦੇ ਵਿੱਚ ਸੀ, ਲੇਕਿਨ ਇਹਦੇ ਬਾਵਜੂਦ ਬੜੇ ਉਤਸ਼ਾਹ ਦੇ ਨਾਲ ਸਿੱਖ ਸੰਗਤਾਂ ਨੇ ਸ਼ਮੂਲੀਅਤ ਕੀਤੀ। ਉਵੇਂ ਹੀ ਨਗਾਰਿਆਂ ਦੇ ਨਾਲ, ਧੌਂਸਿਆਂ ਦੇ ਨਾਲ ਗੱਤਕੇ ਖੇਡਦੇ ਔਰ ਜਿਹੜਾ ਉਹਨਾਂ ਦਾ ਉਸ ਸਾਰੇ ਸੈਂਟਰ ਦੇ ਵਿੱਚ ਆ ਕੇ ਜਿਹੜਾ, ਔਰ ਫਿਰ ਸਾਡੇ ਲੰਗਰ ਔਰ ਦੂਸਰੇ ਉਹਨਾਂ ਦਾ ਤਾਂ ਹਾਂ ਕੋਈ ਉਹਦਾ ਮੈਚ ਨਹੀਂ ਹੈ।
So nice, very good. ਉਹ ਤੇ ਉਹ ਤੇ ਗੱਲ ਹੀ ਛੱਡ ਦਿਓ ਤੁਸੀਂ।
ਔਰ ਮੈਂ ਵੀ ਆਪਣੀ ਪ੍ਰੈਜੈਂਟੇਸ਼ਨ ਕਿਹਾ ਕਿ ਵੀ ਅਸੀਂ ਘੱਟ ਗਿਣਤੀਆਂ, ਬੇਸ਼ੱਕ ਮੈਜੋਰਟੀ ਸਿੱਖ ਡੈਮੋਕ੍ਰੈਟਿਕ ਪਾਰਟੀ 'ਚ ਨੇ, ਪਰ ਇਹ ਸੂਟ ਕਰਦਾ ਹੈ ਹਮੇਸ਼ਾ ਹੀ ਘੱਟ ਗਿਣਤੀਆਂ ਨੂੰ ਕਿ ਉਹਨਾਂ ਦੇ, ਜਿਵੇਂ ਅੰਗਰੇਜ਼ੀ 'ਚ ਕਹਿੰਦੇ ਨੇ ਕਿ put your eggs in all the baskets, not in one basket, ਕਿ ਇੱਕ ਟੋਕਰੀ 'ਚ ਨਾ ਪਾਓ, ਪਤਾ ਨਹੀਂ ਕਿਹੜੀ ਟੋਕਰੀ ਦੇ ਆਂਡੇ ਟੁੱਟ ਜਾਣੇ ਨੇ, ਕਿਹਦੇ 'ਚ ਚੂਚਾ ਨਿਕਲ ਆਣਾ।
ਜੀ ਜੀ, not in
ਸੋ ਉਸ ਲਿਹਾਜ਼ ਨਾਲ ਬੇਸ਼ੱਕ ਇੰਡੀਆਨਾ ਰਿਪਬਲਿਕਨ ਸਟੇਟ ਹੈ ਔਰ ਮਾਈਕ ਪੈਂਸ ਰਿਪਬਲਿਕਨ ਨੇ, ਔਰ ਇਸ ਵੇਲੇ ਜਿਹੜੀਆਂ ਟਰੰਪ ਐਡਮਿਨਿਸਟ੍ਰੇਸ਼ਨ ਦੀਆਂ ਪਾਲਿਸੀਜ਼ ਨੇ ਐਕਸਟ੍ਰੀਮ ਰਾਈਟ ਤੇ ਨੇ, ਲੇਕਿਨ ਇਹਦੇ ਬਾਵਜੂਦ ਜੇ ਅਸੀਂ ਕੌਮੀ ਹਿੱਤਾਂ ਦੀ ਗੱਲ ਵੱਲ ਵੀ ਦੇਖੀਏ ਤੇ ਇਹ ਸੂਟ ਕਰਦਾ ਹੈ ਕਿ ਸਾਨੂੰ ਪੋਲੀਟੀਕਲ ਪ੍ਰੋਸੈਸ ਦੇ ਵਿੱਚ ਸ਼ਮੂਲੀਅਤ ਕਰਨੀ ਚਾਹੀਦੀ।
ਜੀ ਜੀ
ਔਰ ਜਿਉਂ ਹੀ ਕੱਲ ਮੈਂ ਵਾਪਸ ਆਇਆ, already Long Island Pakistani Americans community ਵੱਲੋਂ ਉਹਨਾਂ ਦੇ ਮਿਸਟਰ ਓਨ ਨਕਵੀ ਮੇਰੇ ਨਾਲ ਇਨ ਟੱਚ ਸੀ। ਉਹਨਾਂ ਨੇ ਕੱਲ੍ਹ ਇੱਕ ਫੰਕਸ਼ਨ ਰੱਖਿਆ ਹੋਇਆ ਸੀ, ਜਿਸ ਦੇ ਵਿੱਚ ਉਹਨਾਂ ਦੀ ਜਿਹੜੀ ਹੈ ਐਫਰਟ ਸੀ, ਜਿੱਥੇ ਪਾਕਿਸਤਾਨ ਦਾ ਮੀਡੀਆ ਪ੍ਰੋਮੀਨੈਂਟ ਉਹਨਾਂ ਦੇ ਚੈਨਲ ਉਹਨੂੰ ਕਵਰ ਕਰ ਰਹੇ ਸੀ, ਲੋਕਲ ਲੈਵਲ ਦੇ ਉੱਤੇ ਵੀ ਜਿਹੜੇ ਉਹਨਾਂ ਦੇ ਤਿੰਨ ਕਾਂਗਰਸਮੈਨ ਜਿਹੜੇ ਸਟੇਟ ਦੇ ਲਈ, ਸਟੇਟ ਅਸੈਂਬਲੀ ਲਈ ਰਨ ਕਰ ਰਹੇ, ਮਿਸਟਰ ਐਲਨ ਫੋਲੀ, ਮਿਸਟਰ ਟੇਲਰ ਰੈਨਰ ਔਰ ਸੈਨੇਟ ਲਈ ਰਨ ਕਰ ਰਹੇ ਗ੍ਰੈਗ ਫਿਸ਼ਰ, ਉਹਨਾਂ ਨੂੰ ਵੀ ਉਹਨਾਂ ਨੇ ਸੱਦਿਆ ਹੋਇਆ ਸੀ।
ਜੀ।
ਔਰ ਸਾਨੂੰ ਉਹਨਾਂ ਨੇ ਮਹਿਮਾਨੇ ਖਸੂਸੀ, ਇਹ ਹੁਣ ਮੈਂ ਸਿੱਖ ਲਿਆ ਲਫ਼ਜ਼ ਇੱਕ ਨਵਾਂ, ਉਹ ਬਣਾਇਆ ਹੋਇਆ ਸੀ।
ਵਾਓ।
ਔਰ ਜਿਹੜਾ ਟੌਪਿਕ ਉਹਨਾਂ ਨੇ ਡਿਸਕਸ਼ਨ ਦੇ ਲਈ ਦਿੱਤਾ ਹੈ, ਜਿਸ ਦੇ ਉੱਤੇ ਉਹਨਾਂ ਨੇ ਮੇਨ ਚੈਨਲਸ ਨੇ ਮੈਨੂੰ ਇੰਟਰਵਿਊ ਵੀ ਕੀਤਾ, World Peace, How to Achieve Peace in South Asia, ਕਿ ਵੀ ਸਾਊਥ ਏਸ਼ੀਆ 'ਚ ਪਾਕਿਸਤਾਨ ਦਾ ਕੀ ਰੋਲ ਹੈ ਉਸ ਪੀਸ ਦੇ ਲਈ।
ਜੀ।
ਦਰਸ਼ਕ ਦੇਖ ਸਕਦੇ ਨੇ ਸਕਰੀਨ ਦੇ ਉੱਤੇ ਕੁਝ ਪਿਕਚਰਸ। ਹਾਲਾਂਕਿ ਕਿਉਂਕਿ ਇਹ ਕੁਝ ਐਕਸਕਲੂਸਿਵ ਚੈਨਲਸ ਦੀ ਆਈਡੀ ਦੇ ਥੱਲੇ ਸੀ, ਇਸ ਲਈ ਅਸੀਂ ਉਸ ਨੂੰ ਨਹੀਂ ਇਸਤੇਮਾਲ ਕਰ ਸਕਦੇ, ਲੇਕਿਨ ਜਿੰਨਾ ਉਹਨਾਂ ਨੇ ਸਾਡੇ ਡੈਲੀਗੇਸ਼ਨ ਨੂੰ, ਕਿਉਂਕਿ ਸਾਡੀ ਟੈਕਨੀਕਲ ਟੀਮ ਦੇ ਵੀ ਦੋ ਸਿੰਘ ਔਰ ਡਾਕਟਰ ਰਣਜੀਤ ਸਿੰਘ ਵੀ ਪਾਰਟਿਸਪੈਂਟ ਸਨ, ਔਰ ਉਹਨਾਂ ਨੇ ਸਾਨੂੰ ਬਹੁਤ ਮਾਣ ਦਿੱਤਾ, ਬਹੁਤ ਪਿਆਰ ਦਿੱਤਾ। ਔਰ ਅਖੀਰ ਦੇ ਵਿੱਚ ਉਹਨਾਂ ਨੇ ਕਿਹਾ ਵੀ ਡਿਨਰ ਵੀ ਹੈ, ਤੇ ਜਦੋਂ ਡਿਨਰ ਵੱਲ ਹੋਇਆ ਔਰ ਉਹਨਾਂ ਨੂੰ ਦੱਸਿਆ ਗਿਆ ਕਿ ਵੀ ਸਾਡੀ ਤਾਂ ਟੀਮ ਵੈਜੀਟੇਰੀਅਨ ਹੈ, ਤੇ ਉਹ ਫਿਰ ਖੀਰ ਖਾਣ ਨੂੰ ਹੀ ਬਚੀ।
Vegetarian.
ਉਹ ਵਿਚਾਰੇ ਇੰਨੇ ਕੁ ਰਿਪੈਂਟ ਕੀਤਾ ਉਹਨਾਂ ਨੇ ਕਿ ਵੀ ਇਹ ਇਹ ਕਿਵੇਂ ਅਸੀਂ ਪਹਿਲਾਂ ਕਿਉਂ ਨਹੀਂ ਜਾਣਿਆ।
Oh my God. Oh.
ਮੈਂ ਕਿਹਾ ਜੀ ਨਹੀਂ, ਇਹ ਕੋਈ ਗੱਲ ਨਹੀਂ ਹੈ, ਬਾਈ ਚੋਇਸ ਹੈ। ਔਰ ਉਹ ਫਿਰ ਵੀ ਉਹਨਾਂ ਨੇ ਸਾਨੂੰ ਅਖੀਰ ਤੱਕ ਥੱਲੇ ਤੱਕ ਉਹਨਾਂ ਦੇ ਸਾਰੇ ਆਰਗੇਨਾਈਜ਼ਰ ਛੱਡਣ ਆਏ।
ਜੀ।
ਔਰ ਅਸੀਂ ਸਮਝਦੇ ਹਾਂ ਕਿ ਇਹ ਇੱਕ ਪੋਜ਼ਿਟਿਵ ਆਸਪੈਕਟ ਹੈ ਕਿ ਜਿਸ ਤਰੀਕੇ ਦੇ ਨਾਲ ਇਸ ਵੇਲੇ ਗੁੱਡਵਿਲ ਦੋਨਾਂ ਕੌਮਾਂ ਦੇ ਵਿੱਚ ਵੀ ਆਪਸ ਦੇ ਵਿੱਚ ਹੈ, ਪਿਆਰ ਵੀ ਹੈ। ਔਰ ਇਮਰਾਨ ਖਾਨ ਸਾਹਿਬ ਦੇ ਆਉਣ ਤੋਂ ਬਾਅਦ ਖਾਸ ਤੌਰ ਤੇ ਕਰਤਾਰਪੁਰ ਲਾਂਘੇ ਦਾ ਮੁੱਦਾ, ਜਿਹੜਾ ਕੱਲ੍ਹ ਦੇ ਇੰਟਰਵਿਊ ਦੇ ਵਿੱਚ ਵੀ ਇੱਕ ਮੁੱਖ ਟੌਪਿਕ ਸੀ, ਉਸ ਨੂੰ ਲੈ ਕੇ ਜਿੱਥੇ ਸਿੱਖ ਕੌਮ ਦੇ ਵਿੱਚ ਇੱਕ ਸ਼ੁਕਰਗੁਜ਼ਾਰੀ ਹੈ, ਉੱਥੇ ਜਿਸ ਅੰਦਾਜ਼ ਦੇ ਵਿੱਚ ਹਿੰਦੂਤਵੀ ਹਾਕਮਾਂ ਔਰ ਉਹਨਾਂ ਦੇ ਮੀਡੀਆ ਨੇ ਜਿਹੜਾ ਰਿਐਕਟ ਕੀਤਾ, ਔਰ ਉਹ ਜ਼ਾਹਰ ਹੈ ਕਿ ਵੀ ਸਭ ਦੇ ਸਾਹਮਣੇ।
ਜੀ।
ਔਰ ਉਹਨਾਂ ਨੂੰ ਜਦੋਂ ਮੈਂ ਉਹ ਆਪਣਾ ਜੁਮਲਾ ਕਿਹਾ ਕਿ ਜੀ ਇਸ ਤੇ ਤਾਂ ਫਿਰ ਤੁਸੀਂ ਦੇਖਿਆ ਹੋਣਾ ਕਿ ਕਿਵੇਂ ਤਿੰਨ ਤਿੰਨ ਫੁੱਟੀਆਂ ਐਂਕਰਾਂ ਛੇ ਛੇ ਫੁੱਟ ਉੱਚੀਆਂ ਉੜਕਦੀਆਂ, ਔਰ ਜਿਵੇਂ ਲਾਹੌਰੀ ਅੰਦਾਜ਼ 'ਚ ਉਹਨਾਂ ਦੇ ਜਿਹੜਾ ਹਾਸੇ ਦੀ ਫੁਹਾਰ ਚਾਰ ਚੁਫੇਰੇ, ਕਹਿੰਦੇ ਆ ਆ ਇਹ ਗੱਲ ਹੈ ਜੀ ਅਸਲੀ।
ਜੀ। ਇਹ ਗੱਲ ਹੈ।
ਸੋ ਇਹ ਸ਼ੋਅ ਕਰਦਾ ਹੈ ਵੀ ਕਿੰਨਾ ਵੈਨਮ, ਕਿੰਨਾ ਜ਼ਹਿਰ ਹੈ ਸਾਡੇ ਇਹਨਾਂ ਹਿੰਦੂਤਵੀਆਂ ਦੇ ਮਨਾਂ 'ਚ।
ਜੀ।
ਔਰ ਅਸੀਂ ਜਿਹੜਾ ਇਸ ਗੱਲ ਦੇ ਲਈ ਸ਼ੁਕਰਗੁਜ਼ਾਰੀ ਦਾ ਇਜ਼ਹਾਰ ਕਰਦੇ ਹਾਂ ਆਪਣੇ ਪਾਕਿਸਤਾਨੀ ਭਰਾਵਾਂ ਭੈਣਾਂ ਦੇ ਲਈ ਔਰ ਇਮਰਾਨ ਖਾਨ ਐਡਮਿਨਿਸਟ੍ਰੇਸ਼ਨ ਵੱਲੋਂ ਵੀ, ਜਿਸ ਅੰਦਾਜ਼ ਦੇ ਵਿੱਚ ਸਿੱਖਾਂ ਦੇ ਨਾਲ ਯਕਜ਼ਦੀ, ਸੋਲੀਡੈਰਿਟੀ ਦਾ ਜਿਹੜਾ ਉਹ ਇਜ਼ਹਾਰ ਹੈ।
ਜੀ। ਬਿਲਕੁਲ।
ਔਰ ਤੁਸੀਂ ਬਰਗਾੜੀ ਦਾ ਪੁੱਛਿਆ।
ਜੀ।
ਇਸ ਵੇਲੇ ਤਾਂ ਮੈਂ ਜਿਵੇਂ ਕੱਲ੍ਹ ਵੀ ਇਹ, ਕਿਉਂਕਿ ਕੱਲ੍ਹ ਦਾ ਜਿਹੜਾ ਬੇਸ਼ੱਕ ਅਸੀਂ ਪ੍ਰੋਗਰਾਮ ਏਅਰਪੋਰਟ ਤੋਂ ਮੈਂ ਸਿੱਧਾ ਉੱਧਰ ਚਲਾ ਗਿਆ, ਕੱਲ੍ਹ ਦਾ ਨਹੀਂ ਕਰ ਸਕੇ, ਪਰ ਉਹਦਾ ਇੱਕ ਰੀਜ਼ਨ ਜਿੱਥੇ ਇਸ ਪਾਰਟੀਸਪੇਸ਼ਨ ਸੀ ਉੱਥੇ ਮੇਰੀ ਚਾਹਨਾ ਸੀ ਕਿ ਬਰਗਾੜੀ ਦਾ ਜਿਹੜਾ ਸਾਰੀ ਕਵਰੇਜ ਹੈ ਜਿਹੜੀ ਸਾਡੀ ਟੈਕਨੀਕਲ ਟੀਮ ਨੇ ਉੱਥੇ ਜਾ ਕੇ ਕੀਤੀ, ਉੱਥੋਂ ਦੀ ਟੀਮ ਨੇ ਆਲਮੋਸਟ ਸਾਢੇ ਚਾਰ ਪੰਜ ਘੰਟੇ ਦੀ, ਉਹਨੂੰ ਅਸੀਂ ਦਰਸ਼ਕਾਂ ਨਾਲ ਸਾਂਝੇ ਕਰੀਏ।
ਜੀ
ਹਾਲਾਂ ਮੌਕੇ ਤੋਂ ਅਸੀਂ ਲਾਈਵ ਵੀ ਕਰਨਾ ਚਾਹੁੰਦੇ ਸੀ, ਜਿਵੇਂ ਉਹਨਾਂ ਦੀ ਸਟੇਜ ਤੋਂ ਵੀ ਬਾਰ-ਬਾਰ ਅਨਾਉਂਸ ਹੋ ਰਿਹਾ ਸੀ, ਇੰਟਰਨੈਟ ਬਹੁਤ ਸਲੋ ਸੀ।
ਜੀ
ਜ਼ਾਹਰਾ ਤੌਰ ਤੇ ਦੁਸ਼ਮਣ ਦੀਆਂ ਏਜੰਸੀਆਂ ਵੀ ਆਪਣਾ ਕੰਮ ਕਰਦੀਆਂ, ਸੋ ਥੋੜ੍ਹੀ ਬਹੁਤ ਦੇਰ ਲਾਈਵ ਚੱਲਦਾ ਸੀ, ਡਿਸਟਰਬ ਹੁੰਦਾ ਸੀ।
ਬਿਲਕੁਲ
ਫਿਰ ਇਹੀ ਫੈਸਲਾ ਹੋਇਆ ਕਿ ਵੀ ਇਹ ਸਾਰੇ ਦਾ ਰਿਕਾਰਡਡ ਪਾਰਟ ਜਿਹੜਾ ਉਹ ਪਲੇ ਕੀਤਾ ਜਾਏ ਔਰ ਦਰਸ਼ਕਾਂ ਨੇ ਉਸ ਨੂੰ ਦੇਖਿਆ, ਸੈਂਕੜਿਆਂ ਸ਼ੇਅਰ ਔਰ ਹਜ਼ਾਰਾਂ ਵਿਊਅਰ।
ਜੀ ਕਮੈਂਟ ਵਗੈਰਾ।
ਔਰ ਇਸ ਬਰਗਾੜੀ ਇਕੱਠ ਨੇ, ਔਰ ਜਿਵੇਂ ਕੱਲ੍ਹ ਮੈਂ ਜਦੋਂ ਅਸੀਂ ਵਾਪਸ ਆ ਰਹੇ ਸੀ ਤੇ ਚੱਲ ਰਿਹਾ ਸੀ ਟੀ ਵੀ ਚੁਰਾਸੀ ਤੇ, ਤੇ ਮੈਂ ਆਪਣੀ ਟੀਮ ਮੈਂਬਰਸ ਨੂੰ ਵੀ ਕਿਹਾ, ਮੈਂ ਕਿਹਾ ਹੁਣ ਏਜੰਸੀਆਂ ਦੇ ਜਿਹੜੇ ਨੇ ਉਹ ਸਿਰ ਜੋੜ ਕੇ ਬੈਠੇ ਹੋਣੇ ਨੇ ਕਿ ਵੀ ਇਹ ਇੱਕ ਪਾਸੇ ਉਹਨਾਂ ਨੇ ਸਾਰਾ ਜਿਹੜਾ ਇਸ਼ੂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਸੀ ਉਹਨੂੰ ਸਾਈਡ ਟਰੈਕ ਕਰਨ ਦੇ ਲਈ ਕਿਸ ਕਿਸਮ ਦਾ ਮਾਹੌਲ ਸਿਰਜਿਆ ਕਿ ਇੱਕ ਪਾਸੇ ਲੰਬੀ ਦੇ ਵਿੱਚ ਬਾਦਲ ਅਮਰਿੰਦਰ ਆ ਗਿਆ ਕਰਨ ਦੇ ਲਈ ਜੀ ਮੈਂ ਬਾਦਲ ਦੇ ਗੜ੍ਹ 'ਚ ਚੱਲਿਆ, ਪਟਿਆਲੇ ਦੇ ਵਿੱਚ ਬਾਦਲ ਆ ਗਿਆ ਕਿ ਜੀ ਮੈਂ ਅਮਰਿੰਦਰ ਦੇ ਗੜ੍ਹ 'ਚ ਚੱਲਿਆ, ਜਿਹਨੂੰ ਉਹ ਨੂਰਾ ਕੁਸ਼ਤੀ ਕਹਿੰਦੇ ਨੇ, ਫਰੈਂਡਲੀ ਮੈਚ।
ਜੀ
ਪਰ ਜਿਸ ਅੰਦਾਜ਼ ਦੇ ਵਿੱਚ ਲੱਖਾਂ ਲੋਕ ਆਪ ਮੁਹਾਰੇ ਉਸ ਬਰਗਾੜੀ ਵੱਲ ਉਹਨਾਂ ਨੇ ਕੂਚ ਕੀਤਾ, ਕੋਟ ਕਪੂਰੇ ਤੋਂ ਬਰਗਾੜੀ ਤੱਕ ਜਿਹੜਾ ਲੰਗਰ ਵੀ ਥਾਂ ਥਾਂ ਤੇ ਸਨ, ਟ੍ਰੈਫਿਕ ਜਾਮ ਵੀ ਸਨ, ਔਰ ਉਹਨਾਂ ਦਾ ਈਵਨ ਟ੍ਰਿਬਿਊਨ ਵਰਗਾ ਬਾਇਸਡ ਮੀਡੀਆ ਵੀ ਉਹਨੇ ਕਿਹਾ ਵੀ ਠੀਕ ਹੈ ਰੈਲੀ ਲੰਬੀ 'ਚ ਵੀ ਹੋਈ ਔਰ ਪਟਿਆਲੇ 'ਚ ਵੀ ਹੋਈ, ਇੰਪ੍ਰੈਸਿਵ ਗੈਦਰਿੰਗ ਸੀ, ਪਰ ਜੇ ਕਿਸੇ ਨੇ ਸ਼ੋਅ ਨੂੰ ਚੁਰਾਇਆ ਜਾਂ ਕਿਸੇ ਦਾ ਜਿਹੜਾ ਸੱਚਮੁੱਚ ਸੀ ਇਕੱਠ ਤੇ ਉਹ ਬਰਗਾੜੀ ਦਾ ਸੀ।
ਸੋਚ ਕੀਤਾ। ਜੀ
ਔਰ ਕੁਛ ਜਿਹੜੇ ਈਵਨ ਆਬਜ਼ਰਵਰ ਨੇ ਉਹਨਾਂ ਨੇ ਇਸ ਨੂੰ ਜਿਹੜਾ ਦਸ ਨਵੰਬਰ ਦੋ ਹਜ਼ਾਰ ਪੰਦਰਾਂ ਨੂੰ ਚੱਬੇ ਦੇ ਵਿੱਚ ਸਰਬੱਤ ਖਾਲਸਾ ਹੋਇਆ ਸੀ ਉਸ ਨਾਲੋਂ ਵੀ ਵੱਡੀ ਗੈਦਰਿੰਗ ਦੱਸਿਆ।
ਬਰਗਾੜੀ ਸੀ। ਵੱਡੀ ਗਿਣਤੀ
ਸੋ ਇਹਦੇ 'ਚ ਦੋ ਗੱਲਾਂ ਮੈਂ ਸਮਝਦਾ ਵੀ ਜਿੱਥੇ ਜਥੇਦਾਰ ਧਿਆਨ ਸਿੰਘ ਮੰਡ ਖਾਸ ਤੌਰ ਤੇ ਜਿਸ ਸਿਰੜ ਦੇ ਨਾਲ ਉਹ ਬੈਠੇ ਨੇ ਉਸ ਦੀ ਅਸੀਂ ਸ਼ਲਾਘਾ ਵੀ ਕਰਦੇ ਹਾਂ, ਅਸੀਂ ਉਹਨਾਂ ਦੇ ਨਾਲ ਟੀ ਵੀ ਚੁਰਾਸੀ ਤੇ ਗੱਲਬਾਤ ਵੀ ਕੀਤੀ ਔਰ ਇਸ ਬਰਗਾੜੀ ਦੇ ਇਸ ਇਕੱਠ ਨੂੰ ਲੈ ਕੇ ਅੱਜ ਵੀ ਸਾਢੇ ਨੌ ਤੋਂ ਦਸ ਦੇ ਪ੍ਰੋਗਰਾਮ 'ਚ ਪ੍ਰੋਫੈਸਰ ਮਹਿੰਦਰਪਾਲ ਸਿੰਘ ਜਿਹੜੇ ਜਨਰਲ ਸੈਕਟਰੀ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ, ਉਹਨਾਂ ਦੇ ਨਾਲ ਗੱਲਬਾਤ ਹੋਏਗੀ।
ਸ਼ਲਾਘਾ ਕਰਦੇ ਹਾਂ। ਜੀ
ਔਰ ਤਿੰਨ ਦਿਨ ਪਹਿਲਾਂ, ਚਾਰ ਦਿਨ ਜਿਸ ਦਿਨ ਅਸੀਂ ਇੰਡੀਆਨਾ ਸੀ ਉਸ ਦਿਨ ਸਰ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਵੀ ਟੀ ਵੀ ਚੁਰਾਸੀ ਤੇ ਅਮਰਵੀਰ ਸਿੰਘ ਹੋਰਾਂ ਨੇ ਗੱਲਬਾਤ ਕੀਤੀ।
ਗੱਲਬਾਤ ਕੀਤੀ।
ਸੋ ਅਸੀਂ ਫੁੱਲੀ ਇਹ ਸਮਝਦੇ ਹਾਂ ਵੀ ਇਸ ਵਾਰ ਫੇਰ ਜਿਵੇਂ ਦੋ ਹਜ਼ਾਰ ਪੰਦਰਾਂ ਦੇ ਸਰਬੱਤ ਖਾਲਸਾ ਦੇ ਵੇਲੇ ਆਪ ਮੁਹਾਰਾ ਸੰਗਤਾਂ ਦਾ ਵਹਿਣ ਇਹ ਮੈਸੇਜ ਦੇ ਰਿਹਾ ਸੀ ਕਿ ਗੁਰੂ ਗ੍ਰੰਥ ਸਾਹਿਬ ਦੇ ਅਪਮਾਨ ਨੂੰ ਲੈ ਕੇ ਕੋਈ ਸਿੱਖ ਘਰੇ ਨਹੀਂ ਬੈਠਾ ਹੈ, ਉਹ ਤੁਰ ਪਿਆ।
ਸੰਗਤਾਂ ਵਿੱਚ ਕਿੰਨਾ ਰੋਸ ਹੈ ਜੀ।
ਔਰ ਇਸ ਇਕੱਠ ਦੇ ਵਿੱਚ ਵੀ ਉਹ ਮਾਝਾ ਹੋਏ, ਮਾਲਵਾ ਹੋਏ, ਦੁਆਬਾ ਹੋਏ, ਦੂਰ ਦਰਾਡਿਓਂ ਕਈ ਕਈ ਮੀਲ ਪੈਦਲ ਤੁਰ ਕੇ ਉਹ ਬਜ਼ੁਰਗ ਬਾਬੇ ਮਾਈਆਂ ਜਿਵੇਂ ਉਹ ਪਹੁੰਚੀਆਂ। ਇਹ ਜ਼ਰੂਰ ਏਜੰਸੀਆਂ ਨੂੰ ਪਰਟਰਬ ਕਰਦਾ ਕਿ ਭਾਈ ਅੱਛਾ, ਇਹ ਅਜੇ ਇੰਨਾ ਕੁਛ ਅਸੀਂ ਸੌਦਾ ਸਾਧ ਆਸ਼ੂਤੋਸ਼ੀਏ ਔਰ ਇੰਨਾ ਕੁਛ ਕੀਤਾ ਹੈ, ਤਿੰਨ ਸੌ ਤੋਂ ਜ਼ਿਆਦਾ ਘਟਨਾਵਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਕਰਵਾਈਆਂ ਬਾਦਲ ਰਜੀਮ 'ਚ, ਔਰ ਅੱਜ ਵੀ ਉਹ ਜਾਰੀ ਨੇ। ਲੇਕਿਨ ਇਹਦੇ ਬਾਵਜੂਦ ਸਿੱਖ ਸੰਗਤ ਦਾ ਆਪਣੇ ਗੁਰੂ ਪ੍ਰਤੀ ਸ਼ਰਧਾ, ਪਿਆਰ, ਉਮਾ, ਉਸ ਦਾ ਕੋਈ ਮੈਚ ਨਹੀਂ ਹੈ।
ਪਿਆਰ ਭਾਵਨਾ ਜੀ, ਕੋਈ ਮੈਚ ਨਹੀਂ ਹੈ
ਪਰ ਮੈਂ ਇੱਕ ਬੜੀ ਜਿਸ ਨੂੰ ਕਹਿੰਦੇ ਨੇ ਕਿ ਬੜੀ ਮਾਜ਼ਰਤ ਦੇ ਨਾਲ ਇਹ ਕਹਿਣਾ ਚਾਹੁੰਦਾ ਕਿ ਜਿਵੇਂ ਅਸੀਂ ਦੋ ਹਜ਼ਾਰ ਪੰਦਰਾਂ ਦੇ ਸਰਬੱਤ ਖਾਲਸਾ ਤੋਂ ਬਾਅਦ ਹੋਪਸ ਦਾ, ਆਸ ਦਾ ਗ੍ਰਾਫ ਬਹੁਤ ਉੱਚੇ ਗਿਆ, ਪਰ ਉਸ ਤੋਂ ਬਾਅਦ ਇੱਕ ਨਿਰਾਸ਼ਤਾ ਪਸਰੀ, ਕਿਉਂਕਿ ਉਸ ਚੋਂ ਅਸੀਂ ਨਾ ਹੀ ਕੋਈ ਅਗਵਾਈ ਕੱਢ ਸਕੇ।
ਜੀ।
ਉਸ ਚੋਂ ਇੱਕ ਚੰਗਾ ਪਾਰਟ ਸੀ ਜਥੇਦਾਰ ਜਗਤਾਰ ਸਿੰਘ ਹਵਾਰਾ, ਜਥੇਦਾਰ ਅਕਾਲ ਤਖਤ ਥਾਪੇ ਗਏ, ਜਥੇਦਾਰ ਧਿਆਨ ਸਿੰਘ ਮੰਡ ਐਕਟਿੰਗ ਜਥੇਦਾਰ ਬਣੇ, ਲੇਕਿਨ ਉਹਨਾਂ ਦੀ ਗ੍ਰਿਫਤਾਰੀ ਹੋ ਗਈ ਜਥੇਦਾਰ ਮੰਡ ਦੀ, ਔਰ ਇੱਕ ਸਾਰੀ ਜਿਹੜੀ ਹੈ ਕੋਈ ਵੀ ਉਸ ਚੋਂ ਅਸੀਂ ਕਾਰਗਰ ਲੀਡਰਸ਼ਿਪ ਜਿਹੜੀ ਹੈ ਉਹ ਨਹੀਂ ਕੱਢ ਸਕੇ।
ਜੀ।
ਨਤੀਜੇ ਦੇ ਤੌਰ ਤੇ ਇਹ ਜ਼ਰੂਰ ਹੋਇਆ ਕਿ ਅਸੈਂਬਲੀ ਚੋਣਾਂ 'ਚ ਬਾਦਲਾਂ ਦਾ ਸਫਾਇਆ ਹੋਇਆ, ਉਹਨਾਂ ਨੂੰ ਸਿਰਫ ਤੇਰਾਂ ਸੀਟਾਂ ਮਿਲੀਆਂ, ਪਰ ਉਸ ਦੇ ਮੁਕਾਬਲੇ ਜਿਹੜੀ ਕਾਂਗਰਸ ਜਮਾਤ, ਜਿਹੜੀ ਉਸੇ ਤਰ੍ਹਾਂ ਹੀ ਕਾਂਗਰਸ ਔਰ ਅਕਾਲੀ ਇੱਕੋ ਹੀ ਸਿੱਕੇ ਦੇ ਦੋ ਪਹਿਲੂ ਨੇ, ਕਾਂਗਰਸ ਪਾਵਰ ਦੇ ਵਿੱਚ ਆਈ, ਔਰ ਉਸ ਤੋਂ ਬਾਅਦ ਜੋ ਅਮਰਿੰਦਰ ਨੇ ਕੀਤਾ ਔਰ ਕਰ ਰਿਹਾ ਉਹ ਕਾਰਗੁਜ਼ਾਰੀ ਸਾਡੇ ਸਾਹਮਣੇ।
ਜੀ
ਹੁਣ ਅਸੀਂ ਆਪਣੇ ਜਿਸ ਨੂੰ ਸਤਿਕਾਰ ਸਹਿਤ ਆਪਣੇ ਉਹ ਸਾਰੀ ਲੀਡਰਸ਼ਿਪ ਨੂੰ ਜਿਹੜੇ ਉੱਥੋਂ ਵੀ ਇੱਥੋਂ ਵੀ ਇਸ ਸਾਰੇ ਮੂਵਮੈਂਟ ਨੂੰ ਗਾਈਡ ਕਰਦੇ ਨੇ, ਉਹਨਾਂ ਦੇ ਨਾਲ ਰਾਬਤਾ ਰੱਖਦੇ ਨੇ, ਜ਼ਰੂਰ ਕਹਿਣਾ ਚਾਹੁੰਦੇ ਕਿ ਇਸ ਵਾਰ ਫੇਰ ਇਸ ਕਿਸਮ ਦੀਆਂ ਹੀ ਹੋਪਸ ਜਿਹੜੀਆਂ ਨੇ ਉਹ ਜਨਰੇਟ ਹੋਈਆਂ। ਔਰ ਵੱਡਾ ਜਿਗਰਾ ਇਹੀ ਹੁੰਦਾ ਹੈ ਕਿ ਅਸੀਂ ਸਭ ਨੂੰ ਨਾਲ ਲੈ ਕੇ ਚੱਲਣ ਦੀ ਲਾਈਨ ਦੇ ਥੱਲੇ ਬਹੁਤ ਕੁਝ ਜਿਹੜਾ ਸਾਨੂੰ ਭਾਵੇਂ ਲੱਗਦਾ ਵੀ ਹੋਏ ਕਿ ਬੀਤੇ ਦੇ ਵਿੱਚ ਅਣਸੁਖਾਵਾਂ ਕਿਸੇ ਨੇ ਕਿਹਾ ਜਾਂ ਹੋਇਆ, ਉਸ ਨੂੰ ਭੁਲਾ ਕੇ ਵਡੇਰੇ ਹਿੱਤਾਂ ਦੇ ਲਈ ਇਸ ਨੂੰ ਅੱਗੇ ਤੋਰੀਏ।
ਜੀ।
ਤੇ ਜੇ ਦੌੜ ਇਸ ਗੱਲ ਦੀ ਲੱਗ ਗਈ ਕਿ ਜੀ ਦੋ ਹਜ਼ਾਰ ਉੱਨੀ ਦੀਆਂ ਪਾਰਲੀਮੈਂਟ ਚੋਣਾਂ 'ਚ ਹੁਣ ਫਾਇਦਾ ਸੁਖਪਾਲ ਖਹਿਰਾ ਲਏਗਾ ਕਿ ਕਾਂਗਰਸ ਲਏਗੀ ਕਿ ਕੋਈ ਪੰਥਕ ਧਿਰ ਲਏਗੀ, ਫਿਰ ਮੈਂ ਸਮਝਦਾ ਵੀ ਅਸੀਂ ਜਦੋਂ ਗੁਰੂ ਤੋਂ ਗੁਰੂ ਦੀ ਬਖਸ਼ਿਸ਼ ਮੰਗਦੇ ਹਾਂ, ਰਹਿਮਤ ਮੰਗਦੇ ਹਾਂ, ਤੇ ਫਿਰ ਸਾਡਾ ਹਿਰਦਾ ਪਾਕ ਪਾਕੀਜ਼ਗੀ ਦੇ ਨਾਲ ਪੰਥ ਦੀ ਚੜ੍ਹਦੀ ਕਲਾ ਲੋਚਦੇ ਹਾਂ, ਸਾਨੂੰ ਜਿਹੜਾ ਉਹ ਪੇਸ਼ਕਦਮੀ ਕਰਨੀ ਬਣਦੀ ਹੈ, ਤੇ ਫਿਰ ਅਸੀਂ ਗੁਰੂ ਦੀ ਰਹਿਮਤ ਦੇ ਪਾਤਰ ਵੀ ਬਣ ਸਕਦੇ।
ਕਰਨੀ ਬਣਦੀ ਹੈ, ਪਾਤਰ ਬਣਦੇ ਆ
ਅਦਰਵਾਈਜ਼ ਜੇ ਸਿੱਖ ਜਗਤ ਨੇ, ਸਿੱਖ ਸੰਗਤਾਂ ਨੇ ਇੱਕ ਵਾਰ ਫੇਰ ਗੁਰੂ ਪ੍ਰਤੀ ਆਪਣਾ ਪਿਆਰ ਜਿਹੜਾ ਉਹ ਇਹ ਨਹੀਂ ਹੈ ਜਿਵੇਂ ਸਰਬੱਤ ਖਾਲਸਾ 'ਚ ਕਿਸੇ ਦੇ ਸੱਦੇ ਤੇ ਕੋਈ ਨਹੀਂ ਸੀ ਆਇਆ, ਆਪ ਮੁਹਾਰੇ ਤੁਰ ਪਏ ਕਿ ਭਾਈ ਇਹ ਪੰਥ ਦਾ ਇਕੱਠ ਹੈ ਔਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਬਦਲਾ ਲੈਣਾ।
ਜੀ।
ਇਹੀ ਕਿਸੇ ਨੂੰ ਇਹ ਭੁਲੇਖਾ ਨਾ ਹੋਏ ਕਿ ਕਿਸੇ ਦੇ ਨਾਂ ਤੇ ਆਏ, ਸੁਖਪਾਲ ਖਹਿਰਾ ਨੂੰ ਲੱਗੇ ਕਿ ਜੀ ਮੈਂ ਦੇਖੋ ਨੌ ਐਮ ਐਲ ਏ ਲੈ ਕੇ ਮਾਰਚ ਕੀਤਾ ਔਰ ਮੇਰੇ ਨਾਲ ਜਿਹੜਾ ਉਹੀ ਸਭ ਆਪਣੇ ਆਪ ਨੂੰ ਚੀਫ ਮਿਨਿਸਟਰ ਸਮਝਣ ਲੱਗ ਜਾਏ, ਜਾਂ ਭਗਵੰਤ ਮਾਨ ਉਹਦੇ ਨਾਲ ਵੀ ਜਿਹੜੇ ਸੱਤ ਅੱਠ ਨੌ ਸੀ ਉਹ ਵੀ ਉੱਥੋਂ ਭਾਵੇਂ ਨਿਕਲ ਗਏ ਉਹਨਾਂ ਦੇ ਦੂਜੇ ਗਰੁੱਪ ਦੇ ਆਉਣ ਤੋਂ ਪਹਿਲਾਂ, ਜਾਂ ਬਾਕੀ ਧਿਰਾਂ ਕੋਈ ਵੀ ਕਿਸੇ ਨੂੰ ਲੱਗੇ ਕਿ ਜੀ ਇਹਦੇ ਚੋਂ ਹੁਣ ਤਾਂ ਦੇਖੀਏ ਵੀ ਟਿਕਟਾਂ ਵੰਡਣੀਆਂ ਨੇ ਪਾਰਲੀਮੈਂਟ ਦੀਆਂ, ਕਿਹੜੀ ਧਿਰ ਨੂੰ ਕੀ ਮਿਲਦਾ।
ਜੀ।
ਜੇ ਅਸੀਂ ਇਹਦੇ ਚਾਹਾਂਗੇ ਤੇ ਫਿਰ ਮੈਂ ਸਮਝਦਾ ਹਾਂ ਵੀ ਇਹ ਬਾਰ-ਬਾਰ ਪਿਛਲੇ ਕੁਛ ਦੋ ਹਜ਼ਾਰ ਬਾਰਾਂ ਚ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਦੇ ਮੁੱਦੇ ਤੇ ਜਦੋਂ ਕਿ ਦੋ ਵਾਰ ਬਲੈਕ ਵਾਰੰਟ ਜਾਰੀ ਸੀ, ਪੰਥ ਖਾਲਸੇ ਨੇ ਆਪਣਾ ਗੁਰੂ ਦੀ ਕਲਾ ਖਾਲਸੇ 'ਚ ਵਾਪਰੀ ਔਰ ਗਲੀ ਗਲੀ ਚੋਂ ਝਾੜ ਝਾੜ ਚੋਂ Khalistan ਜ਼ਿੰਦਾਬਾਦ ਗੂੰਜਦਾ ਸੀ, ਪਰ ਉਸ ਸਮੇਂ ਨੂੰ ਵੀ ਅਸੀਂ ਸੰਭਾਲ ਨਹੀਂ ਸਕੇ।
ਜੀ।
ਔਰ ਹੁਣ ਇਹ ਇੱਕ ਓਪਰਚੁਨਿਟੀ ਪੰਥ ਦੇ ਵਿਹੜੇ 'ਚ ਆਈ ਹੈ ਔਰ ਮੈਂ ਇਹੀ ਜਿਹੜਾ ਉਹ ਅਰਦਾਸ ਵੀ ਕਰਦਾ ਕਿ ਸਤਿਗੁਰੂ ਸਾਨੂੰ ਹਿੰਮਤ ਦੇਣ, ਸਿਰ ਜੋੜ ਕੇ ਬੈਠ ਕੇ ਇਸ ਗੱਲ ਨੂੰ ਅੱਗੇ ਤੋਰਨ ਦੀ। ਬਾਕੀ ਫਿਰ ਹੁਣ ਅਸੀਂ ਇਸ ਤੋਂ ਵੱਧ ਕੀ ਕਰ ਵੀ ਕੀ ਸਕਦੇ ਹਾਂ ਤੇ ਕਹਿ ਵੀ ਕੀ ਸਕਦੇ ਹਾਂ।
ਜੀ ਬਿਲਕੁਲ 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 ਡਾਕਟਰ ਸਾਹਿਬ, ਇੱਥੇ ਲੈਣੇ ਬ੍ਰੇਕ। ਬ੍ਰੇਕ ਤੋਂ ਪਹਿਲਾਂ ਅਸੀਂ ਦਰਸ਼ਕਾਂ ਤੇ ਸਰੋਤਿਆਂ ਨੂੰ ਫਿਰ ਦੁਬਾਰਾ ਅਪੀਲ ਤੇ ਬੇਨਤੀ ਕਰਦੀ ਹਾਂ, ਵਿਊਅਰਸ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ T V eighty-four ਮਨੁੱਖੀ ਹੱਕਾਂ ਦਾ ਪਹਿਰੇਦਾਰ ਹੈ। T V eighty-four ਸਿੱਖਾਂ, ਕਸ਼ਮੀਰੀਆਂ ਤੇ ਭਾਰਤੀਆਂ ਨਾਰਥ ਈਸਟ ਸਟੇਟਾਂ ਦੇ ਲੋਕਾਂ ਦੇ ਸਵੈ ਨਿਰਣੇ ਦੇ ਹੱਕਾਂ ਦਾ ਹਾਮੀ ਹੈ। ਅਸੀਂ ਚਾਹਾਂਗੇ ਕਿ ਤੁਸੀਂ T V eighty-four ਦੀ ਵੱਧ ਤੋਂ ਵੱਧ ਮਾਇਕ ਸਹਾਇਤਾ ਕਰੋ। ਤੁਸੀਂ ਆਪਣੀ ਮਾਇਕ ਸਹਾਇਤਾ ਸਾਡੀ ਵੈਬਸਾਈਟ T V eighty-four dot T V ਤੇ ਜਾ ਕੇ ਪੇਪਲ ਦੀ ਵਰਤੋਂ ਕਰਕੇ ਵਨ ਟਾਈਮ ਡੋਨੇਟ ਕਰ ਸਕਦੇ ਹੋ, ਮੰਥਲੀ ਡੋਨੇਟ ਵੀ ਕਰ ਸਕਦੇ ਹੋ। ਤੁਸੀਂ T V eighty-four ਦੇ ਨਾਮ ਤੇ ਚੈੱਕ ਬਣਾ ਕੇ ਸਾਨੂੰ ਮੇਲ ਵੀ ਕਰ ਸਕਦੇ ਹੋ ਸਾਡੇ ਇਸ ਪਤੇ ਤੇ thirty-six dash zero one thirty-seventh Avenue, Long Island City, New York one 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 zero one U S A, ਜਾਂ ਫਿਰ ਤੁਸੀਂ ਸਾਨੂੰ ਫੋਨ ਰਾਹੀਂ ਵੀ ਸੰਪਰਕ ਕਰ ਸਕਦੇ ਹੋ ਸਾਡੇ ਫੋਨ ਨੰਬਰ ਤੇ five one six four zero six zero six nine four. Thank you so much viewers, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਛੋਟੇ ਜਿਹੇ ਵਕਫੇ ਤੋਂ ਬਾਅਦ।